ਰਾਜ ਦੇਵੀ, ਜੋ ਕਿ ਆਮ ਆਦਮੀ ਪਾਰਟੀ ਦੇ ਰਸੂਲਪੁਰ ਤੋਂ ਬਲਾਕ ਸੰਮਤੀ ਦੇ ਕੈਂਡੀਡੇਟ ਸੀ, ਉਹ ਜੇਤੂ ਰਹੇ ਨੇ। ਕਸ਼ਮੀਰਾ ਸਿੰਘ, ਜੋ ਕਿ ਰੁਪਿੰਦਰ ਸਿੰਘ ਹੈਪੀ, ਜੋ ਕਿ ਵਿਧਾਇਕ ਨੇ, ਉਹਨਾਂ ਦੇ ਖਾਸਮ ਖਾਸ ਨੇ, ਉਹਨਾਂ ਦੀ ਧਰਮ ਪਤਨੀ ਅੱਜ ਜੇਤੂ ਰਹੀ ਹੈ। ਤੇ ਹਲਕਿਆਂ ਦੇ ਵਿੱਚ ਇਹ ਗੱਲ ਵੀ ਆਮ ਚੱਲ ਰਹੀ ਸੀ ਕਿ ਜੇਕਰ ਇਹ ਜਿੱਤਦੇ ਨੇ ਤਾਂ ਸ਼ਾਇਦ ਚੇਅਰਪਰਸਨ ਇਹ ਬਲਾਕ ਸੰਮਤੀ ਦੇ ਹੋ ਸਕਦੇ ਨੇ। ਇਹ ਦਾਅਵੇ ਕੀਤੇ ਜਾ ਰਹੇ ਸੀ, ਆਮ ਲੋਕਾਂ ਦੇ ਵਿੱਚ ਚਰਚਾ ਹੈ। ਸੋ ਗੱਲ ਕਰਾਂਗੇ, ਜੇ- ਜੇਤੂ ਰਹੇ ਨੇ ਰਾਜ ਰਾਣੀ, ਤੁਸੀਂ ਅੱਜ ਜਿੱਤੇ ਹੋ, ਕੀ ਕਹੋਗੇ?
ਧੰਨਵਾਦ ਕਰ ਦੋ। ਮੇਰੀ ਧੰਨਵਾਦ ਤੇ ਸਾਰੇ ਸਾਥੀਆਂ ਦਾ ਜਿਹੜੇ ਮੇਰੇ ਗੋਪਾਲੋ ਜ਼ੋਨ ਦੇ ਵਿੱਚ ਅੱਠ ਪਿੰਡ, ਪੂਰੀ ਪੰਚਾਇਤ, ਚੀਮਾ ਸਾਹਿਬ, ਆਪਣੇ ਵੋਟਰ ਸਾਹਿਬ, ਸਾਰੇ ਬਹੁਤ ਬਹੁਤ ਧੰਨਵਾਦ। ਬਸ ਖੁਸ਼ੀ ਜ਼ਹਿਰ ਨਹੀਂ ਹੋ ਰਹੀ, ਬਹੁਤ ਬਹੁਤ ਧੰਨਵਾਦ।
ਕਿੰਨੀਆਂ ਵੋਟਾਂ ਦੇ ਫਰਕ ਨਾਲ ਜਿੱਤੇ ਤੁਸੀਂ?
ਮੈਂ ਇੱਕ ਸੌ ਇੱਕ ਸੌ ਤੀਹ ਵੋਟਾਂ ਦੇ ਪਲੱਸ ਨਾਲ ਜਿੱਤੇ।
ਵਿਰੋਧੀ ਸੈਕਿੰਡ ਨੰਬਰ ਤੇ ਕੌਣ ਰਿਹਾ ਜੀ?
ਅਕਾਲੀ ਦਲ ਰਿਹਾ ਜੀ।
ਕੀ ਕਹੋਗੇ ਤੁਸੀਂ, ਇਹ ਜਿੱਤਣ ਦਾ ਇਹ ਕਿਸ ਨੂੰ ਸਿਹਰਾ ਦਿੰਦੇ ਹੋ?
ਮੈਂ ਤੇ ਪਬਲਿਕ ਨੂੰ ਦਵਾਂਗਾ ਜੀ।
ਪਬਲਿਕ ਨੂੰ ਸਿਹਰਾ। ਕੀ ਕੰਮ ਹੈ ਜੋ ਪਿੰਡਾਂ ਦੇ ਜੋ ਪੈਂਡਿੰਗ ਨੇ, ਜੋ ਪੈਂਡਿੰਗ ਨੇ ਕੰਮ ਕੀ ਕਰਨ ਵਾਲੇ ਹੈ, ਜੋ ਤੁਹਾਡੇ ਹੁਣ ਤੁਹਾਨੂੰ ਇਹ ਜ਼ਿੰਮੇਵਾਰੀ ਮਿਲੀ ਹੈ, ਕਿਸ ਤਰ੍ਹਾਂ ਨਿਭਾਓਗੇ?
ਕੰਮ ਪੂਰੇ ਕਰਾਂਗੇ, ਜਿਵੇਂ ਸਾਨੂੰ ਪੰਚਾਇਤ ਮਤੇ ਪਾ ਪਾ ਕੇ ਦਊਗੀ, ਨਗਰ ਜਿੰਨੇ ਵੀ ਦੇਣਗੇ ਆਪਾਂ ਨੂੰ, ਲੋਕ ਕੰਮ ਕਹਿਣਗੇ, ਆਪਾਂ ਸਾਰੇ ਪੂਰੇ ਕਰਾਂਗੇ।
ਨਾਰੇ ਲਾ ਦਿਓ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਰੁਪਿੰਦਰ ਸਿੰਘ ਹੈਪੀ ਜਿੰਦਾਬਾਦ, ਰੁਪਿੰਦਰ ਸਿੰਘ ਹੈਪੀ ਜਿੰਦਾਬਾਦ। ਬੋਲੇ ਸੋ ਨਿਹਾਲ।